ਗੁਰ ਸਿੱਖਾਂ ਕੀ ਹਰ ਧੂੜ ਦੇ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। waheguru. ਉਗਵੈ ਸੂਰ ਅਸੁਰ ਸੰਘਾਰੈ, ਊਚੋ ਦੇਖ ਸ਼ਬਦ ਵਿਚਾਰੈ। ਧੰਨ ਧੰਨ ਸਤਿਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੁਆਰਾ ਇਹ ਉਚਾਰੀ ਹੋਈ ਓੰਕਾਰ ਦੀ ਬਾਣੀ, ਜੋ ਕਿ ਸਤਿਗੁਰੂ ਜੀ ਨੇ ਓੰਕਾਰ ਮੰਦਰ ਜੋ ਕਿ ਮੱਧ ਪ੍ਰਦੇਸ਼ ਦੇ ਵਿੱਚ ਨਰਮਦਾ ਕੰਢੇ ਦੇ ਨਰਮਦਾ ਨਦੀ ਦੇ ਕੰਢੇ ਦੇ ਉੱਤੇ ਹੈ, ਉੱਥੇ ਜਦੋਂ ਜਾ ਕੇ ਦੇਖਿਆ ਕਿ ਪਾਂਡਿਆਂ ਨੇ ਉੱਥੇ ਇੱਕ ਮੂਰਤੀ ਬਣਾਈ ਹੋਈ ਹੈ, ਉਸ ਮੂਰਤੀ ਨੂੰ ਓੰਕਾਰ ਦੀ ਮੂਰਤੀ ਕਹਿੰਦੇ ਹਨ। ਪਰ ਸਤਿਗੁਰੂ ਜੀ ਨੇ ਸਮਝਾਇਆ ਕਿ ਉਹ ਜੋ ਓੰਕਾਰ ਹੈ ਉਹ ਤਾਂ ਸਰਬ ਨਿਵਾਸੀ ਹੈ, ਸਾਰੇ ਪਾਸੇ ਹੀ ਉਸ ਦੀ ਜੋਤ ਹੈ, ਉਸ ਦੀ ਤੁਸੀਂ ਮੂਰਤ ਕਿਸ ਤਰ੍ਹਾਂ ਸਥਾਪਿਤ ਕਰ ਸਕਦੇ ਹੋ? ਉਹ ਮੂਰਤੀ ਤੱਕ ਸੀਮਿਤ ਨਹੀਂ ਹੈ, ਉਹ ਤਾਂ ਸਾਰੇ ਪਾਸੇ ਹੀ ਸਮਾਇਆ ਹੋਇਆ ਹੈ। ਤੁਸੀਂ ਇਸ ਮੂਰਤੀ ਦੀ ਪੂਜਾ ਛੱਡ ਕੇ ਉਸ ਅਕਾਲ ਪੁਰਖ ਜੋ ਹਰ ਪਾਸੇ ਰਮਿਆ ਹੋਇਆ ਹੈ, ਜਿਸ ਦੀ ਜੋਤ ਹਰ ਘਟ ਦੇ ਵਿੱਚ ਹੈ, ਉਸ ਦੇ ਨਾਲ ਜੁੜੋ। ਇਸ ਕਰਕੇ ਸਤਿਗੁਰੂ ਜੀ ਨੇ ਇਸ ਓੰਕਾਰ ਦੀ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਉਸ ਪਾਂਡੇ ਨੂੰ ਉਪਦੇਸ਼ ਕਰਦੇ ਹੋਏ ਇਹ ਕਿਹਾ, ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਇਹ ਪਾਂਡੇ, ਤੂੰ ਆਪਣੇ ਹਿਰਦੇ ਦੇ ਵਿੱਚ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਉਸ waheguru ਦਾ ਨਾਮ ਲਿਖ, ਉਸ ਅਕਾਲ ਪੁਰਖ ਦਾ, ਉਹ ਜੋ ਸਾਰਿਆਂ ਤੋਂ ਉੱਤਮ ਹੈ, ਸ੍ਰੇਸ਼ਟ ਹੈ, ਉਸ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਲਿਖ। ਤੋ ਸਤਿਗੁਰੂ ਜੀ ਇਸ ਓੰਕਾਰ ਦੀ ਬਾਣੀ ਦੀ ਨੌਵੀਂ ਪੌੜੀ ਦੇ ਵਿੱਚ ਸਾਨੂੰ ਉਪਦੇਸ਼ ਕਰ ਰਹੇ ਹਨ। ਉਗਵੈ ਸੂਰ ਅਸੁਰ ਸੰਘਾਰੈ। ਉਗਵੈ ਸੂਰ, ਸੂਰ ਸੂਰਜ, ਉਗਵੈ ਚੜ੍ਹਨਾ। ਜਦੋਂ ਸਤਿਗੁਰੂ ਜੀ ਦਾ ਗਿਆਨ ਦਾ ਪ੍ਰਕਾਸ਼ ਕਿਸੇ ਹਿਰਦੇ ਦੇ ਵਿੱਚ ਉੱਗ ਪੈਂਦਾ ਹੈ, ਪ੍ਰਗਟ ਹੋ ਜਾਂਦਾ ਹੈ। ਉਗਵੈ ਸੂਰ, ਸੂਰਜ ਦਾ ਪ੍ਰਕਾਸ਼, ਸਤਿਗੁਰੂ ਦੇ ਗਿਆਨ ਦਾ ਪ੍ਰਕਾਸ਼ ਜਦੋਂ ਕਿਸੇ ਦੇ ਹਿਰਦੇ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ, ਅਸੁਰ ਸੰਘਾਰੈ। ਫਿਰ ਸਤਿਗੁਰੂ ਜੀ ਕਹਿੰਦੇ ਹਨ ਕਿ ਉਸ ਦੇ ਅੰਦਰੋਂ ਜੋ ਵਿਕਾਰ ਰੂਪੀ ਦੈਂਤ ਹਨ ਉਹ ਖਤਮ ਹੋ ਜਾਂਦੇ ਹਨ। ਅਸੁਰ ਦੈਂਤ, ਵਿਕਾਰ ਰੂਪੀ ਦੈਂਤ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਦੈਂਤ, ਨਿੰਦਿਆ, ਚੁਗਲੀ, ਈਰਖਾ, ਤਾਕ ਪਰਾਈ ਰੂਪੀ ਦੈਂਤ, ਇਹ ਸਾਰੇ ਦੈਂਤ ਜੋ ਹਨ ਜਿਹੜੇ ਕਿ ਸਾਡਾ ਜਨਮ ਸਫਲ ਨਹੀਂ ਹੋਣ ਦਿੰਦੇ, ਸਾਨੂੰ ਦੁਨਿਆਵੀ ਚੱਕਰਾਂ ਦੇ ਵਿੱਚ ਪਾਈ ਰੱਖਦੇ ਹਨ, ਇਹ ਸਾਰੇ ਹੀ ਜਦੋਂ ਉਸ waheguru ਦਾ, ਉਸ ਸਤਿਗੁਰੂ ਦਾ ਗਿਆਨ ਦਾ ਪ੍ਰਕਾਸ਼ ਹਿਰਦੇ ਦੇ ਵਿੱਚ ਹੋ ਜਾਂਦਾ ਹੈ ਤੇ ਸਾਰੇ ਵਿਕਾਰ ਰੂਪੀ ਦੈਂਤ ਜੋ ਹਨ ਇਹ ਸਾਰੇ ਹੀ ਖਤਮ ਹੋ ਜਾਂਦੇ ਹਨ। ਹੁਣੇ ਹੀ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਹੈ। ਸਤਿਗੁਰੂ ਜੀ ਇਹੀ ਉੱਥੇ ਉਪਦੇਸ਼ ਕਰਦੇ ਹਨ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਗਿਆਨ ਅੰਜਨ ਗੁਰ ਦੀਆ, ਅੰਜਨ ਸੁਰਮਾ, ਗਿਆਨ ਰੂਪੀ ਸੁਰਮਾ ਗੁਰੂ ਨੇ ਜਿਸ ਨੂੰ ਦਿੱਤਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਉਸ ਦੇ ਅੰਦਰੋਂ ਅਗਿਆਨ ਦਾ ਅੰਧੇਰਾ ਜੋ ਅੰਦਰ ਛਾਇਆ ਹੋਇਆ ਸੀ ਉਹ ਗਿਆਨ ਦੇ ਰੂਪ ਵਿੱਚ ਬਦਲ ਗਿਆ। ਅਗਿਆਨ ਜੋ ਹੈ ਉਹ ਖਤਮ ਹੋ ਗਿਆ। ਪਰ ਗੁਰੂ ਨੂੰ ਕਿਸ ਤਰ੍ਹਾਂ ਮਿਲਿਆ? ਹਰ ਕਿਰਪਾ ਤੇ ਸੰਤ ਭੇਟਿਆ। ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਦੇ ਨਾਲ ਮਿਲਾਪ ਹੋਇਆ। ਗੁਰੂ ਦਾ ਮਿਲਾਪ ਉਹ ਪਰਮਾਤਮਾ ਆਪ ਹੀ ਆਪਣੀ ਕਿਰਪਾ ਕਰਕੇ, ਆਪਣੀ ਮਿਹਰ ਦੀ ਦ੍ਰਿਸ਼ਟੀ ਕਰਕੇ ਕਰਦਾ ਹੈ। ਹਰ ਕਿਰਪਾ ਤੇ ਸੰਤ ਭੇਟਿਆ, ਸੰਤ ਗੁਰੂ, ਉਸ waheguru ਦੀ ਕਿਰਪਾ ਦੇ ਨਾਲ ਸੰਤ ਦੇ ਨਾਲ, ਗੁਰੂ ਦੇ ਨਾਲ ਮਿਲਾਪ ਹੋਇਆ।
ਨਾਨਕ ਮਨ ਪਰਗਾਸ। ਅਤੇ ਜਦੋਂ ਗੁਰੂ ਦਾ ਮਿਲਾਪ ਹੋਇਆ, ਮਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ। ਗਿਆਨ ਦੇ ਪ੍ਰਕਾਸ਼ ਹੋਣ ਦੇ ਨਾਲ ਇਹ ਜੋ ਦੈਂਤ ਰੂਪੀ ਵਿਕਾਰ ਸਨ, ਇਹ ਸਾਰੇ ਖਤਮ ਹੋ ਗਏ। ਵਿਕਾਰਾਂ ਦਾ ਜੋ ਅੰਦਰ ਛਾਇਆ ਹੋਇਆ ਸੀ ਵਿਕਾਰ ਸਾਰੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਛੁਟਕਾਰਾ ਮਿਲ ਗਿਆ। ਮਿਲਿਆ ਕਦੋਂ? ਉਗਵੈ ਸੂਰ, ਜਦੋਂ ਉਸ ਵਾਹਿਗੁਰੂ ਦਾ, ਸਤਿਗੁਰੂ ਦਾ ਗਿਆਨ ਰੂਪੀ ਪ੍ਰਕਾਸ਼ ਅੰਦਰ ਹਿਰਦੇ ਦੇ ਵਿੱਚ ਹੋਇਆ। ਊਚੋ ਦੇਖ ਸ਼ਬਦ ਵਿਚਾਰੈ। ਫਿਰ ਉਹ ਮਨੁੱਖ ਸ਼ਬਦ ਦੇ ਨਾਲ ਜੁੜ ਕੇ, ਜਿਸ ਦੇ ਅੰਦਰ ਉਹ ਸੂਰ ਗਿਆਨ ਰੂਪੀ ਪ੍ਰਕਾਸ਼ ਪੈਦਾ ਹੋ ਗਿਆ, ਉਹ ਫਿਰ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਊਚੋ ਦੇਖ ਸ਼ਬਦ, ਸ਼ਬਦ ਦਤੇ ਨੂੰ ਸਿਹਾਰੀ ਹੈ, ਸਤਿਗੁਰੂ ਦੇ ਸ਼ਬਦ ਦੇ ਰਾਹੀਂ ਉਸ ਊਚੋ, ਊਚੋ ਜੋ ਹੈ ਸਭ ਤੋਂ ਉੱਚਾ ਜੋ ਹੈ, ਜੋ ਸੁਪਰੀਮ ਹੈ, ਸਭ ਤੋਂ ਉੱਤਮ ਹੈ, ਉਹ ਵਾਹਿਗੁਰੂ ਦਾ ਦਰਸ਼ਨ ਕਰਕੇ, ਉਸ ਵਾਹਿਗੁਰੂ ਦੇ ਦੀਦਾਰ ਕਰਕੇ ਵਿਚਾਰੇ, ਉਹ ਫਿਰ ਵਿਚਾਰਵਾਨ ਹੁੰਦਾ ਹੈ, ਵਿਚਾਰਦਾ ਹੈ। ਕੀ ਵਿਚਾਰਦਾ ਹੈ? ਉਪਰ ਆਦਿ ਅੰਤ ਤਹਿ ਲੋਏ। ਉਹ ਇਹ ਵਿਚਾਰਦਾ ਹੈ ਕਿ ਆਦਿ ਅੰਤ, ਆਦਿ ਤੋਂ ਲੈ ਕੇ ਅੰਤ ਤੱਕ, ਅਰਥਾਤ ਸਦਾ ਹੀ ਤਹਿ ਲੋਏ, ਤਹਿ ਲੋਏ ਤਿੰਨਾਂ ਲੋਕਾਂ ਦੇ ਵਿੱਚ, ਮਾਤ ਲੋਕ, ਪਤਾਲ ਲੋਕ, ਆਕਾਸ਼, ਇਹ ਸਾਰੇ ਹੀ ਅਰਥਾਤ ਸਾਰੀ ਸ੍ਰਿਸ਼ਟੀ ਦੇ ਵਿੱਚ ਸਦਾ ਹੀ ਉੱਪਰ ਉਹ ਵਾਹਿਗੁਰੂ ਜੋ ਹੈ ਉਹ ਉੱਪਰ ਸਿਰ ਉੱਤੇ ਰਾਖਾ ਹੈ। ਇਹ ਉਸ ਨੂੰ ਸਮਝ ਪੈਂਦੀ ਹੈ ਜਦੋਂ ਗੁਰੂ ਦੇ ਸ਼ਬਦ ਦੇ ਨਾਲ ਕੋਈ ਮਨੁੱਖ ਜੁੜਦਾ ਹੈ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਪਰਮ ਜੋਤ ਦੇ ਦੀਦਾਰ ਹੁੰਦੇ ਹਨ ਤੇ ਫਿਰ ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਸਦਾ ਹੀ ਆਦਿ ਅੰਤ ਤਹਿ ਲੋਏ, ਤਹਿ ਲੋਏ ਸਾਰੀ ਸ੍ਰਿਸ਼ਟੀ ਦੇ ਵਿੱਚ ਸਾਰਿਆਂ ਦਾ ਰਾਖਾ ਉਹ ਵਾਹਿਗੁਰੂ ਇੱਕ ਅਕਾਲ ਪੁਰਖ ਹੀ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਉਹ ਰਾਖਾ ਇੱਕ ਹਮਾਰਾ ਸੁਆਮੀ, ਉਹ ਸੁਆਮੀ ਜੋ ਹੈ ਸਾਡਾ, ਉਹੀ ਸਾਡਾ ਰਾਖਾ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ।
ਜਦੋਂ ਇਹ ਸਮਝ ਪੈ ਜਾਂਦੀ ਹੈ ਕਿ ਇੱਕ ਸੁਆਮੀ ਹੀ ਸਾਡਾ ਰਾਖਾ ਹੈ, ਫਿਰ ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਫਿਰ ਉਹ ਜਿਸ ਨੂੰ ਇਹ ਸਮਝ ਪੈਂਦੀ ਹੈ ਕਿ ਸਾਡੇ ਸਿਰ ਉੱਤੇ ਰੱਖਿਆ ਕਰਨ ਵਾਲਾ ਉਹ waheguru ਹੈ, ਫਿਰ ਉਹ ਉੱਠਦੇ ਹੋਏ ਵੀ ਸੁਖੀਆ, ਸੁੱਖ ਦੇ ਵਿੱਚ ਰਹਿੰਦਾ ਹੈ ਅਤੇ ਬੈਠ ਬੈਠਦਿਆਂ ਵੀ ਸੁੱਖ ਦੇ ਵਿੱਚ ਰਹਿੰਦਾ ਹੈ। ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਆ। ਜਦੋਂ ਇਹ ਗੱਲ ਬੁੱਝ ਲੈਂਦਾ ਹੈ ਕਿ ਸਾਡੇ ਸਾਰਿਆਂ ਦੇ ਉੱਤੇ ਸਾਡਾ ਰਾਖਾ ਉਹ waheguru ਹੀ ਹੈ, ਫਿਰ ਉਹ ਸਦਾ ਹੀ ਸੁੱਖ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ। ਆਪੇ ਕਰੈ ਕਥੈ ਸੁਣੈ ਸੋਏ। ਜਦੋਂ ਕੋਈ ਮਨੁੱਖ ਸ਼ਬਦ ਦੇ ਨਾਲ ਜੁੜਦਾ ਹੈ, ਸਤਿਗੁਰੂ ਦੀ ਬਾਣੀ ਦੇ ਨਾਲ ਜੁੜਦਾ ਹੈ, ਉਹਨੂੰ ਫਿਰ ਸਮਝ ਪੈਂਦੀ ਹੈ ਕਿ ਆਪੇ ਕਰੈ, ਕਿ ਉਹ ਆਪ ਹੀ ਸਭ ਕੁਝ ਕਰਨ ਵਾਲਾ ਹੈ, ਉਸਦੇ ਹੱਥ ਦੇ ਵਿੱਚ ਹੀ ਹੈ, ਉਹੀ ਸਾਰੀ ਜਗਤ ਦੀ ਕਿਰਤਕਾਰ ਕਰ ਰਿਹਾ ਹੈ, ਸਾਰਿਆਂ ਨੂੰ ਉਹੀ ਚਲਾ ਰਿਹਾ ਹੈ। ਕਥੈ, ਅਤੇ ਉਹ ਆਪ ਹੀ ਬੋਲਦਾ ਹੈ, ਆਪ ਹੀ ਸਾਰੇ ਜੀਵਾਂ ਦੇ ਵਿੱਚ ਬੋਲਦਾ ਹੈ, ਕਿਉਂਕਿ ਸਾਰਿਆਂ ਦੇ ਵਿੱਚ ਜੋਤ ਹੀ ਉਸਦੀ ਹੈ। ਜਦੋਂ ਜੋਤ ਹੀ ਉਸਦੀ ਹੈ ਤੇ ਜੋ ਵੀ ਕੋਈ ਬੋਲ ਰਿਹਾ ਹੈ ਤਾਂ ਉਸ ਦਾ ਹੀ ਬੋਲ ਬੋਲ ਰਿਹਾ ਹੈ। ਸਭ ਹੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰਿਆਂ ਦੇ ਵਿੱਚ ਉਸ ਦੀ ਜੋਤ ਹੈ, ਇਸ ਕਰਕੇ ਉਹ waheguru ਸਰਬ ਵਿਆਪਕ ਹੀ ਸਾਰਿਆਂ ਦੇ ਵਿੱਚ ਬੋਲ ਰਿਹਾ ਹੈ। ਆਪੇ ਕਰੈ ਕਥੈ ਸੁਣੈ ਸੋਏ, ਅਤੇ ਸੁਣਨ ਵਾਲਾ ਵੀ ਉਹ waheguru ਆਪ ਹੀ ਹੈ, ਕਿਉਂਕਿ ਸਾਰਿਆਂ ਦੇ ਵਿੱਚ ਉਸ waheguru ਦੀ ਜੋਤ ਸਮਾਈ ਹੋਈ ਹੈ। ਇਸ ਕਰਕੇ ਉਹ ਸੁਣਨ ਵਾਲਾ ਵੀ waheguru ਹੈ, ਉਹ ਆਪ ਹੀ ਬਾਣੀ ਉਚਾਰਦਾ ਹੈ ਤੇ ਆਪ ਹੀ ਸੁਣਦਾ ਹੈ। ਸਾਰਿਆਂ ਦੇ ਵਿੱਚ ਬੈਠ ਕੇ ਉਹ waheguru ਆਪ ਹੀ ਸੁਣ ਰਿਹਾ ਹੈ। ਉਹ ਵਿਧਾਤਾ ਮਨ ਤਨ ਦੇ, ਜੋ ਸ਼ਬਦ ਦੇ ਨਾਲ ਜੁੜਦਾ ਹੈ, ਸ਼ਬਦ ਦੇ ਨਾਲ ਉਸ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੁੰਦਾ ਹੈ, ਫਿਰ ਉਸ ਨੂੰ ਸਮਝ ਆ ਜਾਂਦੀ ਹੈ ਕਿ ਉਹ ਵਿਧਾਤਾ ਜੋ ਹੈ, ਵਿਧਾਤਾ ਸਾਡੇ ਭਾਗ ਲਿਖਣ ਵਾਲਾ, ਉਹ ਸਿਰਜਣਹਾਰ, ਉਹ ਵਿਧਾਤਾ ਮਨ ਤਨ ਦੇ, ਉਹ ਵਿਧਾਤਾ ਹੀ ਸਾਡਾ ਮਨ, ਇਹ ਜਿੰਦ ਜੋ ਹੈ ਸਾਡੀ, ਇਸ ਤਨ, ਇਹ ਸਰੀਰ ਜੋ ਹੈ, ਉਹ ਉਹ waheguru ਨੇ ਹੀ ਦਿੱਤਾ ਹੋਇਆ ਹੈ। ਇਹ ਸਭ ਕੁਛ ਉਸ waheguru ਦਾ ਹੀ ਹੈ। ਇਹ ਜਿੰਦ ਵੀ ਉਸ waheguru ਦੀ ਹੈ, ਉਸ ਵਿਧਾਤੇ ਦੀ ਹੈ, ਅਤੇ ਇਹ ਜੋ ਤਨ ਸਰੀਰ ਹੈ ਇਹ ਵੀ ਉਸ waheguru ਦਾ ਹੀ ਦਿੱਤਾ ਹੋਇਆ ਹੈ। ਉਹ ਵਿਧਾਤਾ ਮਨ ਮੁਖ ਸੋਏ, ਅਤੇ ਉਹ ਵਿਧਾਤਾ ਜੋ ਹੈ ਉਹੀ ਹਿਰਦੇ ਦੇ ਵਿੱਚ ਸਮਾਉਂਦਾ ਹੈ। ਮਨ ਨੰਨੇ ਨੂੰ ਸਿਹਾਰੀ, ਮੁਖ ਦੇ ਨੂੰ ਖੱਖੇ ਨੂੰ ਸਿਹਾਰੀ ਹੈ, ਅਰਥਾਤ ਮਨ ਦੇ ਵਿੱਚ, ਹਿਰਦੇ ਦੇ ਵਿੱਚ ਉਹ ਵਿਧਾਤਾ ਹੀ ਸਾਰਿਆਂ ਦੇ ਹਿਰਦੇ ਦੇ ਵਿੱਚ ਸਮਾਇਆ ਹੋਇਆ ਹੈ। ਅਤੇ ਮੁਖ, ਕਿਉਂਕਿ ਉਹ ਵਿਧਾਤਾ ਹੀ ਸਾਰਿਆਂ ਦੇ ਹਿਰਦੇ ਦੇ ਵਿੱਚ ਸਮਾਇਆ ਹੋਇਆ ਹੈ, ਅਤੇ ਫਿਰ ਉਹ ਮੁਖ ਦੇ ਰਾਹੀਂ ਬੋਲਦਾ ਵੀ ਉਹ ਆਪ ਹੀ ਹੈ। ਪ੍ਰਭ ਜਗ ਜੀਵਨ ਅਵਰ ਨ ਕੋਏ, ਪ੍ਰਭ ਜਗ ਜੀਵਨ ਅਵਰ ਨ ਕੋਏ, ਉਹ ਪ੍ਰਭੂ ਜੋ ਹੈ ਉਹ ਜਗਤ ਦਾ ਜੀਵਨ ਹੈ, ਜਗਤ ਦਾ ਆਸਰਾ ਹੈ। ਉਹ ਪ੍ਰਭੂ ਹੀ ਸਾਰੇ ਜਗਤ ਦਾ ਜੀਵਨ ਹੈ, ਉਹ ਪ੍ਰਭੂ ਹੀ ਸਾਰੇ ਜਗਤ ਦਾ ਆਸਰਾ ਹੈ। ਅਵਰ ਨਾ ਕੋਏ, ਕੋਈ ਹੋਰ ਕੋਈ ਨਹੀਂ ਹੈ, ਉਸ ਦੇ ਬਰਾਬਰ ਦਾ ਹੀ ਕੋਈ ਨਹੀਂ ਹੈ, ਉਸ ਦਾ ਕੋਈ ਸ਼ਰੀਕ ਨਹੀਂ ਹੈ, ਉਹ ਆਪ ਹੀ ਏਕ ਓੰਕਾਰ ਹੈ। ਇਸ ਕਰਕੇ ਉਹ waheguru ਜੋ ਹੈ, ਜੋ ਜਗਤ ਦਾ ਆਸਰਾ ਹੈ, ਉਹੀ ਸਾਰਿਆਂ ਦਾ ਜਗਤ ਦਾ ਜੀਵਨ ਹੈ। ਉਸ ਦੇ ਬਰਾਬਰ ਦਾ ਅਵਰ ਨਾ ਕੋਈ, ਕੋਈ ਹੋਰ ਨਹੀਂ ਹੈ। ਨਾਨਕ ਨਾਮ ਰਤੇ ਪਤ ਹੋਏ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਇਸ ਪੌੜੀ ਦੇ ਅਖੀਰ ਦੇ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਜੋ ਨਾਮ ਦੇ ਵਿੱਚ ਰਤੇ ਹੋਏ ਹਨ, ਉਹ ਫਿਰ ਸਦਾ ਹੀ ਉਹਨਾਂ ਦਾ ਸਦਾ ਹੀ ਆਦਰ ਸਤਿਕਾਰ ਹੁੰਦਾ ਹੈ, ਉਹਨਾਂ ਦੀ ਸਦਾ ਹੀ ਪਤ ਰਹਿੰਦੀ ਹੈ ਜਿਹੜੇ ਨਾਮ ਦੇ ਵਿੱਚ ਰਤੇ ਹੋਏ ਹਨ। ਸਤਿਗੁਰੂ ਕਿਰਪਾ ਕਰਨ, ਸਾਨੂੰ ਵੀ ਇੱਕ ਕਿਣਕਾ ਨਾਮ ਦਾ ਬਖਸ਼ਣ, ਤਾਂ ਜੋ ਸਾਡਾ ਵੀ ਇਹ ਜਨਮ ਜੋ ਹੈ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।